ਲਗਭਗ ਚਾਰ ਤੋਂ ਪੰਜ ਫੀਟ ਲੈ ਕੇ ਦਸ ਫੀਟ ਤੱਕ ਖੇਤਾਂ 'ਚ ਇਸ ਵਕਤ ਜਿਹੜੀ ਰੇਤ ਨਜ਼ਰ ਆ ਰਹੀ ਹੈ। ਜਿੱਧਰ ਵੀ ਨਜ਼ਰ ਮਾਰੋਗੇ, ਇਹ ਤੁਹਾਨੂੰ ਇਹੀ ਮੰਜ਼ਰ ਨਜ਼ਰ ਆਏਗਾ, ਖਾਸ ਤੌਰ ਤੇ ਸਰਹੱਦੀ ਇਲਾਕਿਆਂ ਦੇ ਵਿੱਚ, ਔਰ ਜਿਹੜੇ ਦਰਿਆ ਦੇ ਕਿਨਾਰੇ ਇਲਾਕੇ ਸੀ ਜਾਂ ਫਿਰ ਧੂਸੀ ਬੰਦ ਦੇ ਕਿਨਾਰੇ ਸੀਗੇ, ਉੱਥੋਂ ਤੱਕ ਜਿਹੜੇ ਇਹ ਸਾਰਾ ਜਿਹੜਾ ਮੰਜ਼ਰ ਹੈ ਰੇਤ ਦੇ ਨਾਲ ਹੀ ਭਰਿਆ ਹੋਇਆ ਨਜ਼ਰ ਆ ਰਿਹਾ ਹੈ। ਇਸ ਵਕਤ ਸਰਹੱਦੀ ਇਲਾਕੇ ਦੇ ਕਿਸਾਨ ਸਾਡੇ ਨਾਲ ਮੌਜੂਦ ਨੇ।
ਸਰ, ਅਸੀਂ ਇਹੀ ਕਹਿ ਰਹੇ ਹਾਂ ਵੀ ਜੇ ਸਰਕਾਰ ਨੇ ਇੰਨਾ ਐਲਾਨਿਆ ਵੀ ਜਿਹਦਾ ਖੇਤ ਤੇ ਉਹਦੀ ਰੇਤ, ਸਰ ਉਹ ਤਾਂ ਹੋ ਗਿਆ। ਹੁਣ ਇਹ ਕਹਿ ਰਹੇ ਨੇ ਵੀ ਅਸੀਂ ਮੁਆਵਜ਼ਾ ਵੀ ਦਿਆਂਗੇ, ਪਰ ਅਗਲੀ ਫਸਲ ਦੀ ਤਿਆਰੀ ਕਿੱਦਾਂ ਕਰਨੀ ਹੈ? ਪੰਦਰਾਂ ਤਰੀਕ ਦਾ ਤਾਂ ਟਾਈਮ ਦਿੱਤਾ ਉਹਨਾਂ ਨੇ। ਪੰਦਰਾਂ, ਇਹ ਵੇਖੋ ਆਣ ਕੇ ਕਿਤੇ ਰੇਤਾ ਜਿਹੜਾ ਚਾਰ ਚਾਰ ਫੁੱਟ ਰੇਤਾ ਤਾਂ ਪੈ ਚੁੱਕਾ, ਇਹ ਕਿੱਦਾਂ ਚੁੱਕਾਂਗੇ ਪੰਦਰਾਂ ਤਰੀਕ ਤੱਕ?
ਘਰਾਂ ਦੇ ਵਿੱਚ ਦੜ ਪਿਆ ਵਾ ਮਤਲਬ ਦੋ ਚਾਰ ਚਾਰ ਫੁੱਟ ਲਾਗੇ ਜਿਹੜੀਆਂ ਪੈਲੀਆਂ ਉਹਨਾਂ 'ਚ ਬਹੁਤ ਦੜ ਪਿਆ ਦਾ, ਉੱਚੀਆਂ ਨੀਵੀਆਂ ਹੋ ਗਈਆਂ ਨੇ, ਮਤਲਬ ਕਿਤੇ ਟੋਏ ਪੈ ਗਿਆ, ਕਿਤੇ ਉੱਚਾ ਹੋ ਗਿਆ, ਕਿਤੇ ਨੀਵਾਂ ਹੋ ਗਿਆ। ਉਹਨੂੰ ਪੱਧਰਾ ਕਰਨ ਨੂੰ ਵੀ ਕਮ ਸੇ ਕਮ ਦੋ ਢਾਈ ਮਹੀਨੇ ਤੇ ਲੱਗਣੀ ਹੈ।
ਇੱਕ ਸਰਕਾਰ ਤੋਂ ਮੇਰੀ ਇੱਕ ਮੰਗ ਜ਼ਰੂਰ ਆ, ਮੈਨੂੰ ਭਾਵੇਂ ਕੁਛ ਨਾ ਦਿਓ, ਮੈਨੂੰ ਭਾਵੇਂ ਕੋਈ ਮੁਆਵਜ਼ਾ ਨਾ ਦਿਓ, ਮੇਰਾ ਕਰਜ਼ਾ ਨਾ ਮਾਫ ਕਰਿਓ, ਮੇਰੇ ਪਿੰਡ ਨੂੰ ਹਿੰਦੁਸਤਾਨ ਦੇ ਨਾਲ ਜਿਹੜੇ ਸੱਤ ਪਿੰਡ ਲੱਗਦੇ ਆ ਉਹਨਾਂ ਨੂੰ ਹਿੰਦੁਸਤਾਨ ਦੇ ਨਾਲ ਜੋੜ ਦਿਓ, ਮੇਰਾ ਪੱਕਾ ਪੁਲ ਬਣਾ ਦਿਓ। ਮੈਨੂੰ ਕੋਈ ਕਰਜ਼ਾ ਨਹੀਂ ਚਾਹੀਦਾ, ਮੈਨੂੰ ਮਾਫੀ ਨਹੀਂ ਚਾਹੀਦੀ ਕਰਜ਼ੇ ਦੀ, ਮੇਰਾ ਜਿਹੜਾ ਆ ਪੁਲ ਬਣਾ ਦਿਓ।
ਕੈਮਰਾ ਪਰਸਨ ਸਰਬਜੋਤ ਦੇ ਨਾਲ Rohit Mahajan, Daily Post Punjab, Haryana, Himachal, Indo Pak border, Gurdaspur.
ਤਾਂ ਇਹ ਉਹ ਕਿਸਾਨ ਸਨ ਗੁਰਦਾਸਪੁਰ ਜ਼ਿਲ੍ਹੇ ਦੇ ਮਕੌੜਾ ਪੱਤਨ ਦੇ, ਜਿਹੜੇ ਤੁਹਾਨੂੰ ਦੱਸ ਦਈਏ ਕਿ ਕੁਝ ਪਿੰਡ ਨੇ ਜਿਹੜੇ ਰਾਵੀ ਦੇ ਉਸ ਪਾਰ ਨੇ, ਇੱਕ ਟਾਪੂ ਦੀ ਤਰ੍ਹਾਂ ਜ਼ਿੰਦਗੀ ਜਿਹੜੀ ਹੈ ਉੱਥੇ ਬਤੀਤ ਕਰਦੇ ਨੇ ਤੇ ਉਹਨਾਂ ਦੀ ਇੱਕ ਹੀ ਮੰਗ ਹੈ ਕਿ ਉਹਨਾਂ ਦਾ ਪੁਲ ਦੇ ਨਾਲ ਇੱਕ ਪੱਕਾ ਪੁਲ ਬਣਾ ਕੇ ਜਿਹੜਾ ਹੈ ਉਹ ਦੇਸ਼ ਦੇ ਨਾਲ ਉਸ ਨੂੰ ਜੋੜ ਦਿੱਤਾ ਜਾਵੇ। ਜਦੋਂ ਕਿਉਂਕਿ ਜਦੋਂ ਵੀ ਅਜਿਹੇ ਹੜ੍ਹ ਦੀ ਸਥਿਤੀ ਬਣਦੀ ਹੈ ਤੇ ਜਿਹੜਾ ਇੱਕ ਪਲਟੂਨ ਪੁਲ ਯਾਨੀ ਕਿ ਆਰਜੀ ਪੁਲ ਬਣਿਆ ਹੁੰਦਾ ਹੈ ਉਸ ਨੂੰ ਉੱਥੇ ਹਟਾਉਣਾ ਪੈਂਦਾ ਹੈ, ਤਾਂ ਕਿਸਾਨਾਂ ਨੂੰ ਜਿਹੜਾ ਇੱਕ ਬੇੜੇ ਦੇ ਰਾਹੀਂ, ਕਿਸ਼ਤੀਆਂ ਰਾਹੀਂ ਜਿਹੜਾ ਹੈ ਉਹ ਆਰ ਪਾਰ ਜਾਣਾ ਪੈਂਦਾ। ਤਾਂ ਹੁਣ ਗੱਲ ਕਰਦੇ ਹਾਂ ਰੇਤ ਦੀ। ਤਾਂ ਰੇਤ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਰੇਤ ਹੀ ਰੇਤ, ਤੇ ਕਿਸਾਨ ਪੁੱਛ ਰਿਹਾ ਹੈ ਕਿ ਮੇਰਾ ਖੇਤ ਕਿੱਥੇ ਹੈ, ਤੇ ਇਸ ਨੂੰ ਲੈ ਕੇ ਕੁਝ ਕੁਝ ਸਵਾਲ ਜਿਹੜੇ ਡੇਲੀ ਪੋਸਟ ਦੇ ਰਹਿਣਗੇ ਉਹ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਅਗਲੀ ਫਸਲ ਲਈ ਖੇਤ ਕਦੋਂ ਤਿਆਰ ਹੋਣਗੇ। ਕਿਸਾਨਾਂ ਨੂੰ ਇਹ ਖਦਸ਼ਾ ਹੈ ਕਿ ਇਕੱਤੀ ਦਸੰਬਰ ਤੱਕ ਖੇਤ ਸਾਫ਼ ਹੋ ਜਾਣਗੇ ਬਿਜਾਈ ਦੇ ਲਈ, ਕਿਉਂਕਿ ਕਣਕ ਦੀ ਬਿਜਾਈ ਹੋਣੀ ਹੈ, ਹੋਰ ਫਸਲਾਂ ਦੀ ਬਿਜਾਈ ਹੋਣੀ ਹੈ। ਰੇਤ ਮਿੱਟੀ ਤੇ ਗਾਰ ਕੱਢਣ ਦੇ ਲਈ ਕਿਸਾਨਾਂ ਦਾ ਖਰਚਾ ਕਿੰਨਾ ਆਵੇਗਾ, ਤਾਂ ਇਸ ਦੇ ਲਈ ਕਿਸਾਨਾਂ ਨੂੰ ਜਿਹੜੀ ਮਸ਼ੀਨਰੀ ਆ ਉਹ ਕੌਣ ਮੁਹੱਈਆ ਕਰਵਾਏਗਾ? ਕੀ ਸਰਕਾਰ ਇਸ ਦੇ ਵਿੱਚ ਕੁਝ ਉਹਨਾਂ ਦਾ ਸਾਥ ਦੇਵੇਗੀ? ਕਿਸਾਨਾਂ ਨੂੰ ਜਿਹੜੇ ਮੁਆਵਜ਼ੇ ਦਾ ਐਲਾਨ ਕੀਤਾ ਗਿਆ ਪੰਜਾਬ ਸਰਕਾਰ ਦੇ ਵੱਲੋਂ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ, ਕੀ ਕੇਂਦਰੀ ਨਿਯਮ ਉਹਦੇ ਵਿੱਚ ਕੋਈ ਅੜਿੱਕਾ ਤਾਂ ਨਹੀਂ ਬਣਨਗੇ? ਇਹ ਵੀ ਇੱਕ ਵੱਡਾ ਸਵਾਲ ਹੈ। ਮੁਆਵਜ਼ਾ ਕਿੰਨਾ ਹੈ, ਘੱਟ ਜਾਂ ਜ਼ਿਆਦਾ ਇੱਕ ਵੱਖਰੀ ਗੱਲ ਹੈ, ਪਰ ਇੱਥੇ ਸਭ ਤੋਂ ਵੱਡਾ ਸਵਾਲ ਹੈ ਕਿ ਕੇਂਦਰ ਸਰਕਾਰ ਦੇ ਵੀ ਨਿਯਮ ਨੇ ਐਸ ਡੀ ਆਰ ਐਫ ਦੇ ਤਹਿਤ ਕਿ ਕਿੰਨਾ ਜਿਹੜਾ ਮੁਆਵਜ਼ਾ ਹੈ ਉਹ ਕਿਸਾਨਾਂ ਨੂੰ ਦਿੱਤਾ ਜਾਣਾ ਹੈ, ਤਾਂ ਕੀ ਕਿਸਾਨਾਂ ਨੂੰ ਮੁਆਵਜ਼ੇ ਲਈ ਕੇਂਦਰੀ ਨਿਯਮ ਅੜਿੱਕਾ ਨਹੀਂ ਬਣਨਗੇ?
ਅਗਲੀ ਫਸਲ ਦੇ ਲਈ ਖੇਤ ਕਦੋਂ ਤਿਆਰ ਹੋਣਗੇ, ਇਹ ਕਿਸਾਨਾਂ ਦੀ ਸਭ ਤੋਂ ਵੱਡੀ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਸਰਕਾਰ ਦੇ ਵੱਲੋਂ ਇਕੱਤੀ ਦਸੰਬਰ ਤੱਕ ਜਿਹੜਾ ਹੈ ਜਿਸ ਦਾ ਖੇਤ ਉਸ ਦਾ ਰੇਤ ਜਿਹੜਾ ਪਾਲਿਸੀ ਲਿਆਂਦੀ ਗਈ ਹੈ, ਉਹਦਾ ਪਰਮਿਟ ਜਿਹੜਾ ਹੈ ਉਹ ਬਿਨਾਂ ਕਿਸੇ ਪਰਮਿਟ ਤੋਂ ਕਿਸਾਨ ਆਪਣੇ ਖੇਤਾਂ ਦੇ ਵਿੱਚੋਂ ਮਿੱਟੀ ਰੇਤ ਜਿਹੜੀ ਹੈ ਉਹ ਚੁੱਕ ਸਕਣਗੇ। ਮੁੱਖ ਮੰਤਰੀ ਨੇ ਇੱਥੋਂ ਤੱਕ ਕਿਹਾ ਕਿ ਉਹ ਵੇਚ ਵੀ ਸਕਣਗੇ, ਪਰ ਸਭ ਤੋਂ ਵੱਡਾ ਸਵਾਲ ਹੈ ਕਿ ਕਿਸਾਨ ਦੀ ਰੇਤ ਖਰੀਦੇਗਾ ਕੌਣ, ਕਿਸਾਨ ਕਿੱਥੇ ਜਾ ਕੇ ਰੇਤ ਜਿਹੜੀ ਹੈ ਉਹ ਵੇਚਣਗੇ? ਤਾਂ ਇਹ ਸਭ ਤੋਂ ਵੱਡਾ ਸਵਾਲ ਹੈ। ਇਸ ਤੋਂ ਇਲਾਵਾ ਜਿਹੜਾ ਰੇਤ ਚੁੱਕਣ ਦੇ ਵਿੱਚ ਖਰਚਾ ਆਉਣਾ ਹੈ, ਡੀਜ਼ਲ ਜਾਂ ਟਰੈਕਟਰਾਂ ਦੀ ਭੰਨ ਤੋੜ, ਜੇਸੀਬੀ ਲੱਗੇਗੀ, ਆਖਰ ਇਹ ਸਾਰੀਆਂ ਵੱਡੀਆਂ ਮਸ਼ੀਨਰੀ ਜਿਹੜੀ ਹੈ ਜੇਸੀਬੀ ਵਰਗੀ ਕਿਸਾਨਾਂ ਦੇ ਕੋਲ ਉਹ ਮੁਹੱਈਆ ਨਹੀਂ ਹੁੰਦੀ ਹੈ, ਤਾਂ ਉਹ ਅਜਿਹੀ ਮਸ਼ੀਨਰੀ ਕੌਣ ਮੁਹੱਈਆ ਕਰਵਾਵੇਗਾ? ਇਹ ਵੀ ਇੱਕ ਸਭ ਤੋਂ ਵੱਡਾ ਸਵਾਲ ਹੈ। ਜੇਕਰ ਕੇਂਦਰ ਸਰਕਾਰ ਦੇ ਵੱਲੋਂ ਸੋਲਾਂ ਸੌ ਕਰੋੜ ਰੁਪਏ ਦੀ ਜਿਹੜੀ ਫੌਰੀ ਰਾਹਤ ਦਿੱਤੀ ਗਈ ਹੈ, ਉਹਦੇ ਵਿੱਚ ਕਿਸਾਨਾਂ ਦਾ ਕਿੰਨਾ ਹਿੱਸਾ ਹੈ, ਜਿਹੜੇ ਕਿਸਾਨਾਂ ਦੀ ਲੱਖਾਂ ਏਕੜ ਜਿਹੜੀ ਹੈ ਉਹ ਫਸਲ ਬਰਬਾਦ ਹੋ ਚੁੱਕੀ ਹੈ? ਤਾਂ ਇਹ ਸਾਰੇ ਸਵਾਲ ਜਿਹੜੇ ਅੱਜ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਰਕਾਰ ਦੇ ਵੱਲੋਂ ਤਾਂ ਇਹ ਕਹਿ ਦਿੱਤਾ ਗਿਆ, ਪੰਜਾਬ ਸਰਕਾਰ ਦੇ ਵੱਲੋਂ, ਕਿ ਜਿਸ ਦਾ ਖੇਤ ਉਸ ਦਾ ਰੇਤ, ਤਾਂ ਕਿੰਨੀ ਕਿੰਨੀ ਰੇਤ ਜਿਹੜੀ ਹੈ ਖੇਤਾਂ ਦੇ ਵਿੱਚ ਚੜ੍ਹੀ ਹੈ, ਤੇ ਇਸ ਤੋਂ ਇਲਾਵਾ ਮਿੱਟੀ, ਗਾਰ, ਇਹ ਵੀ ਇੱਕ ਵੱਡੀ ਜਿਹੜੀ ਸਮੱਸਿਆ ਹੈ। ਤਾਂ ਇਸ ਖਬਰ ਤੇ ਚਰਚਾ ਦੇ ਲਈ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਰਮਨ ਚਾਂਦੀ ਜੁੜ ਚੁੱਕੇ ਨੇ, ਆਪ ਦੇ ਸਪੋਕਸਪਰਸਨ ਨੇ। ਰਮਨ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਇਸ ਤੋਂ ਇਲਾਵਾ ਕਿਸਾਨ ਨੇਤਾ ਨੇ ਰਵਨੀਤ ਸਿੰਘ ਬਰਾੜ। ਬਰਾੜ ਸਾਹਿਬ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ। ਬਰਾੜ ਸਾਹਿਬ, ਸਭ ਤੋਂ ਪਹਿਲਾਂ ਤੁਹਾਡੇ ਤੋਂ ਆਉਂਦੇ ਹਾਂ। ਪੰਜਾਬ ਸਰਕਾਰ ਦੇ ਵੱਲੋਂ ਜਿਸ ਦਾ ਖੇਤ ਉਸ ਦੀ ਰੇਤ, ਪਰ ਅਸੀਂ ਗਰਾਊਂਡ ਜ਼ੀਰੋ ਤੇ ਜਾ ਕੇ ਦੇਖਿਆ ਕਿ ਕਈ ਥਾਵਾਂ ਤੇ ਰੇਤ ਜਿਹੜੀ ਆ ਉਹ ਚਾਰ ਤੋਂ ਛੇ ਫੁੱਟ, ਸੱਤ ਫੁੱਟ ਤੱਕ ਵੀ ਹੈ, ਪਰ ਕਈ ਥਾਵਾਂ ਤੇ ਮਿੱਟੀ ਹੈ, ਗਾਰ ਹੈ। ਤਾਂ ਠੀਕ ਹੈ, ਰੇਤ ਵਾਲਾ ਕਿਸਾਨ ਜਿਹੜਾ ਹੈ ਉਹ ਕੁਝ ਭਰਪਾਈ ਕਰ ਲਵੇਗਾ ਉਸ ਨੂੰ ਵੇਚ ਕੇ, ਪਰ ਉਸ ਤੇ ਵੀ ਉਸ ਨੂੰ ਕੱਢਣ ਦੇ ਲਈ ਵੀ ਖਰਚਾ ਆਏਗਾ, ਉਹ ਮਸ਼ੀਨਰੀ ਕੌਣ ਦੇਵੇਗਾ? ਪਰ ਜਿਨ੍ਹਾਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਮਿੱਟੀ ਜਾਂ ਫਿਰ ਗਾਰ ਹੈ ਜਾਂ ਫਿਰ ਕਈ ਕਈ ਫੁੱਟ ਜਿਹੜੇ ਡੂੰਘੇ ਗਹਿਰੇ ਖੱਡੇ ਪੈ ਗਏ ਨੇ, ਜਿਹਨੂੰ ਡੁੰਮ ਵੀ ਕਹਿੰਦੇ ਨੇ, ਤਾਂ ਉਹਨਾਂ ਨੂੰ ਪੂਰਨ ਦੇ ਲਈ ਆਖਰ ਇਹ ਸਾਰਾ ਖਰਚਾ, ਇਹਦੀ ਭਰਪਾਈ ਕੌਣ ਕਰੇ?
ਚਰਮਨਜੀਤ ਜੀ, ਧੰਨਵਾਦ ਬਹੁਤ ਬਹੁਤ। ਦੇਖੋ, ਬੜਾ ਵੈਲਿਡ ਪੁਆਇੰਟ ਆ ਤੁਹਾਡਾ ਜਿਹੜਾ ਤੁਸੀਂ ਰੇਸ ਕੀਤਾ ਨਾ। ਪਿਛਲੇ ਦਿਨਾਂ ਦੇ ਵਿੱਚ ਅਸੀਂ ਵੀ ਜਦੋਂ ਘੁੰਮੇ ਤੇ ਕਿਸਾਨਾਂ ਨਾਲ ਜਿੰਨੀ ਗੱਲਬਾਤ ਹੋਈ, ਸਭ ਤੋਂ ਵੱਡਾ ਖਦਸ਼ਾ ਇਹ ਹੈ ਵੀ ਜਿਹੜੀ ਰੇਤ ਜਿਹੜੀ ਗੱਲ ਕਰ ਰਹੇ, ਜਿਸ ਦਾ ਖੇਤ ਜਿਸ ਦੀ ਰੇਤ, ਰੇਤ ਤਾਂ ਕੁਛ ਜਿਹੜਾ ਏਰੀਆ ਜਿਹੜਾ ਦਰਿਆ ਦੇ ਨੇੜੇ ਆਇਆ ਏਰੀਆ ਉਹਦੇ ਵਿੱਚ ਕੋਈ ਪੰਜ ਸੱਤ ਏਕੜ ਤੱਕ ਹੈ, ਉਦੋਂ ਬਾਅਦ ਰੋਡ, ਉਦੋਂ ਬਾਅਦ ਗਾਰ, ਉਹ ਬਹੁਤ ਜ਼ਿਆਦਾ ਹੈ।
ਜੀ ਜੀ
ਸੋ ਇੱਕ ਤੁਹਾਡੇ ਨਾਲ ਹੋਰ ਮੈਂ ਗੱਲ ਸ਼ੇਅਰ ਕਰਨਾ ਚਾਹੁੰਦਾ ਵੀ ਰੇਤ ਤਾਂ ਜਿਵੇਂ ਤੁਸੀਂ ਵੀ ਕਹਿ ਰਹੇ ਹੋ ਵੀ ਰੇਤ ਨੂੰ ਕੱਢਣ ਲਈ ਕੋਈ ਇਹ ਤਾਂ ਹੈ ਨਹੀਂਗਾ ਵੀ ਉਹ ਆਪਾਂ ਉਹਨੂੰ ਹੱਥਾਂ ਨਾਲ ਭਰ ਲਾਂਗੇ, ਟਰਾਲੀਆਂ ਦੇ ਵਿੱਚ ਕੱਸੀਆਂ ਨਾਲ ਭਰ ਲਾਂਗੇ, ਉਹਨਾਂ ਲਈ ਪੋਕਲੇਨਾ ਮਸ਼ੀਨ ਚਾਹੀਦੀ ਹੈ। ਉਹ ਪੋਕਲੇਨ ਮਸ਼ੀਨ ਕਿਸਾਨ ਕਿੱਥੋਂ ਲੈ ਕੇ ਆਊਗਾ, ਕਿੱਥੋਂ ਅਫੋਰਡ ਕਰੂਗਾ? ਦੂਸਰੀ ਗੱਲ, ਤੁਸੀਂ ਅੱਜ ਵੇਖੋ ਵੀ ਅੱਜ ਕਿੰਨੇ ਦਿਨ ਹੋ ਗਏ ਕੀ ਸਰਕਾਰ, ਮੈਂ ਰਮਨ ਜੀ ਨੂੰ ਪੁੱਛਣਾ ਚਾਹੁੰਦਾ ਵੀ ਸਰਕਾਰ ਨੇ ਕੋਈ ਇੱਕ ਸਿੰਗਲ ਪੈਨੀ ਵੀ ਕਿਸੇ ਫਾਰਮਰ ਦੇ ਅਕਾਊਂਟ ਦੇ ਵਿੱਚ ਪਾਈ ਹੈ ਕਿ ਸਿਰਫ ਆਪਾਂ ਐਲਾਨ ਹੀ ਕਰਨੀ ਹੈ ਤੇ ਇੱਕ ਫੋਟੋ ਸ਼ੂਟ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਚੱਲਦਾ ਆ ਰਿਹਾ ਉਹਨੂੰ ਕੰਟੀਨਿਊ ਕਰਨਾ ਹੈ? ਸੋ ਅੰਟਿਲ ਅਨਲੈਸ ਜੇ ਫਾਰਮਰ ਦੇ ਕੋਲੇ ਕੋਈ ਇੱਕ ਰੁਪਈਆ ਉਹਦੀ ਜੇਬ ਦੇ ਵਿੱਚ ਨਹੀਂ ਜਾਊਗਾ, ਉਹ ਟਰੈਕਟਰ ਦੇ ਵਿੱਚ ਤੇਲ ਕਿੱਥੋਂ ਪਵਾਊਗਾ? ਉਹ ਉਹ ਜਿਹੜੀ ਰੇਤ ਉਹ ਕਿਤੇ ਢੋਆ ਢੁਆਈ ਕਰਨੀ ਹੈ, ਉਹ ਕਿੱਥੇ ਲੈ ਕੇ ਜਾਊਗਾ? ਤੀਸਰੀ ਗੱਲ, ਰੇਤ ਖਰੀਦੂਗਾ ਕੌਣ?
ਜੀ।
ਕਿਉਂਕਿ ਉਹ ਆਸੇ-ਪਾਸੇ ਪਿੰਡਾਂ ਦੇ ਵਿੱਚ ਰੇਤ ਰੇਤ ਹੀ ਰੇਤ ਹੈ, ਰੋਡ ਹੀ ਰੋਡ ਹੈ ਤੇ ਗਾਰ ਹੀ ਗਾਰ ਹੈ। ਹਾਲਾਂਕਿ ਇਹ ਹੋਣਾ ਚਾਹੀਦਾ ਸੀ, ਸਰਕਾਰ ਨੂੰ ਇਹ ਚਾਹੀਦਾ ਸੀ ਵੀ ਜਿੰਨੀ ਕਿਸਾਨ ਦੀ ਜਿਹੜੀ ਜ਼ਮੀਨ ਹੈ ਉਹਨੂੰ ਪੱਧਰ ਕਰਕੇ ਦੇਣਾ, ਉਹਨੂੰ ਵਾਹੀਯੋਗ ਕਰਕੇ ਦੇਣਾ, ਉਹ ਸਰਕਾਰ ਨੂੰ ਆਪਦੇ ਸਿਰ ਤੇ ਲੈਣਾ ਚਾਹੀਦਾ ਸੀ। ਸਰਕਾਰ ਨੂੰ ਜਿਹੜਾ ਆਪਦਾ ਅਮਲਾ ਜਾਮਾ ਹੈ ਉਹਨੂੰ ਹਰਕਤ ਦੇ ਵਿੱਚ ਲਿਆਉਣਾ ਚਾਹੀਦਾ ਸੀ ਤੇ ਜਿੰਨੇ ਰੋਡ ਰਾਡ ਹੈ ਸਾਰਾ ਕੁਝ ਚੱਕ ਕੇ, ਕਿਉਂਕਿ ਸਰਕਾਰ ਕੋਲੇ ਇੱਕ ਬੜਾ ਵੱਡਾ ਜੰਤਰ ਤੰਤਰ ਹੁੰਦਾ ਹੈ, ਸਰਕਾਰ ਉਹਨੂੰ ਕਿਤੇ ਵੀ ਇੱਕ ਜਗ੍ਹਾ ਪੰਚਾਇਤੀ ਜ਼ਮੀਨਾਂ ਦੇ ਵਿੱਚ ਇਕੱਠਾ ਕਰ ਲਏ ਜਾਂ ਕਿਤੇ ਨਾ ਕਿਤੇ ਕੁਝ ਕਰੇ, ਕੁਝ ਰਕਬਾ ਸ਼ੁਰੂ ਕਰਨਾ ਜਿਹੜਾ ਖਾਲੀ ਕਰਨਾ ਸ਼ੁਰੂ ਕਰੇ ਤਾਂ ਹੀ ਕੁਝ ਪੋਸੀਬਲ ਹੈ। ਅਦਰਵਾਈਜ਼ ਮੇਰੇ ਹਿਸਾਬ ਤੇ ਇੰਪੋਸੀਬਲ ਲੱਗਦਾ, ਸਿਰਫ ਇੱਕ ਬਿਆਨ ਹੀ ਰਹਿ ਜਾਣਗੇ ਜਾਂ ਜਿਹੜੀ ਆਪਾਂ ਐਡਵਰਟੀਜ਼ਮੈਂਟ ਕਰਦੇ ਹਾਂ ਉਹ ਰਹਿ ਜੂਗੀ।
ਜੀ ਰਮਨ ਜੀ, ਜਿਵੇਂ ਕਿ ਇਹ ਸਵਾਲ ਵਾਰੀ-ਵਾਰੀ ਉੱਠ ਰਿਹਾ, ਅਸੀਂ ਕਿਉਂਕਿ ਗਰਾਊਂਡ ਜ਼ੀਰੋ ਤੋਂ ਰਿਪੋਰਟ ਕੀਤੀ ਹੈ ਤੇ ਕਿਸਾਨ ਜਿਹੜੇ ਨੇ ਕਾਫੀ ਜਿਨ੍ਹਾਂ ਦੇ ਖੇਤਾਂ ਦੇ ਵਿੱਚ, ਜਿਵੇਂ ਕਿ ਬਰਾੜ ਸਾਹਿਬ ਨੇ ਵੀ ਕਿਹਾ ਹੈ ਕਿ ਜਿਹੜੀ ਜਿਹੜੀ ਪੈਲੀਆਂ ਤਾਂ ਕਹਿ ਸਕਦੇ ਹਾਂ ਕਿ ਦਰਿਆਵਾਂ ਦੇ ਨੇੜੇ ਨੇ, ਤਾਂ ਉੱਥੇ ਰੇਤ ਜਿਹੜੀ ਹੈ ਕਈ ਕਈ ਫੁੱਟ ਤੱਕ ਹੈ, ਪਰ ਜਿਵੇਂ ਕਿ ਕਿਉਂਕਿ ਰਾਵੀ ਨੇ ਜਿਵੇਂ ਆਪਾਂ ਫੋਰ ਐਗਜ਼ਾਮਪਲ ਮਾਰ ਕੀਤੀ ਹੈ ਦਸ ਤੋਂ ਪੰਦਰਾਂ ਕਿਲੋਮੀਟਰ ਦੂਰ ਤੱਕ ਕੀਤੀ ਹੈ, ਤਾਂ ਦੂਰ ਤੱਕ ਜਿਹੜਾ ਹੈ ਉਹ ਗਾਰ ਤੇ ਚਿੱਕੜ ਹੀ ਹੈ।
ਜੀ
ਤਾਂ ਫਿਰ ਜਿਨ੍ਹਾਂ ਦੇ ਘਰਾਂ ਦੇ ਵਿੱਚ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਗਾਰ ਤੇ ਚਿੱਕੜ ਹੈ, ਤਾਂ ਆਖਰ ਉਹ ਕਿਵੇਂ ਹਟਾਈ ਜਾਵੇਗੀ? ਕੀ ਅਗਲੀ ਫਸਲ ਦੇ ਲਈ ਖੇਤ ਜਿਹੜੇ ਨੇ ਉਹ ਤਿਆਰ ਹੋ ਜਾਣਗੇ? ਕੀ ਸਰਕਾਰ ਇਹ ਯਕੀਨੀ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਵੇਗੀ ਕਿ ਅਗਲੀ ਫਸਲ ਜਿਹੜੀ ਹੈ ਕਮ ਸੇ ਕਮ ਕਿਸਾਨਾਂ ਦੀ ਉਹ ਜਿਹੜਾ ਸੀਜ਼ਨ ਹੈ ਉਹ ਨਾ ਮਾਰਿਆ ਜਾਵੇ?
ਜੀ ਧੰਨਵਾਦ ਜੀ। ਦੇਖੋ, ਮੈਂ ਬਰਾੜ ਸਾਹਿਬ ਨੂੰ ਸੁਣਿਆ, ਮੈਂ ਇਹਨਾਂ ਦੀਆਂ ਗੱਲਾਂ ਨੂੰ ਕੰਡੈਮ ਨਹੀਂ, ਮੌਜੂਦਾ ਰੂਲਿੰਗ ਪਾਰਟੀ ਦੇ ਉੱਤੇ ਸ਼ੱਕ ਕਰੀਏ ਇਹ ਵੀ ਮੁਨਾਸਬ ਨਹੀਂ। ਦੇਖੋ, ਪਹਿਲੀ ਗੱਲ ਤਾਂ ਇਹ ਜਿਹੜੀ ਪਾਲਿਸੀ ਹੈ, ਇਹ ਪਾਲਿਸੀ ਪੰਜਾਬ ਦੇ ਕਿਸਾਨਾਂ ਦੀ ਮੰਗ ਸੀ, ਉਸ ਦੇ ਆਧਾਰ ਤੇ ਹੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬਣਾਈ ਹੈ ਔਰ ਕਿਸਾਨਾਂ ਦੇ ਲਈ ਬਣਾਈ ਹੈ ਕਿ ਕਿਸਾਨ ਅੱਜ ਸੰਕਟ 'ਚ ਨੇ। ਇਹ ਗੱਲ ਮੁੱਖ ਮੰਤਰੀ ਸਾਹਿਬ ਨਹੀਂ, ਇਹ ਗੱਲ ਸਾਰਾ ਪੰਜਾਬ ਜਾਣਦਾ ਕਿ ਵਾਕਈ ਅੱਜ ਕਿਸਾਨ ਸੰਕਟ 'ਚ ਨੇ। ਔਰ ਰੇਤੇ ਦੀ ਗੱਲ ਹੈ ਜਿਹੜੀ, ਦੇਖੋ ਇਹ ਵੀ ਗੱਲ ਸ਼ੋਰ ਹੈ ਕਿ ਰੇਤਾ ਬਾਹਲੀ ਦੂਰ ਤੱਕ ਨਹੀਂ ਗਿਆ ਹੋਵੇਗਾ। ਦੇਖੋ, ਇਹ ਚੀਜ਼ ਹਰ ਕੋਈ ਬੱਚਾ ਬੱਚਾ ਵੀ ਜਾਣ ਸਕਦਾ ਕਿ ਰੇਤਾ ਕਿੰਨੇ ਸੌ ਮੀਟਰ ਤੱਕ ਅੱਗੇ ਤੱਕ ਜਾ ਸਕਦਾ ਜਾਂ ਕਿੰਨੇ ਸੌ ਏਕੜ ਤੱਕ ਵੱਧ ਤੋਂ ਵੱਧ ਵਧੀਆ ਰੇਤਾ ਜਾ ਕੇ ਉੱਥੇ ਵਿਛਿਆ ਹੋਏਗਾ। ਉਹਨਾਂ ਕਿਸਾਨਾਂ ਨੂੰ ਤਾਂ ਆਰਥਿਕ ਤੌਰ ਤੇ ਮਦਦ ਮਿਲੇਗੀ, ਲੇਕਿਨ ਜਿੱਥੇ ਲੱਗਦਾ ਕਿ ਰੋਡ ਹੈ, ਮਿੱਟੀ ਹੈ, ਗਾਦ ਹੈ, ਉਹਨਾਂ ਕਿਸਾਨਾਂ ਨੂੰ ਨੁਕਸਾਨ ਵੱਧ ਹੈ। ਸੋ ਇਸੇ ਚੀਜ਼ ਲਈ ਦੇਖੋ, ਅੱਜ ਪਿਛਲੇ ਜੋ ਪਿਛਲੇ ਚਾਰ ਦਿਨਾਂ ਤੋਂ ਪੰਜ ਦਿਨਾਂ ਤੋਂ ਜਦੋਂ ਤੋਂ ਬਾਰਿਸ਼ ਘਟਣੀ ਸ਼ੁਰੂ ਹੋਈ ਹੈ, ਤਾਂ ਅੱਜ ਆਪਾਂ ਨੂੰ ਤਕਰੀਬਨ ਚਾਰ ਪੰਜ ਦਿਨਾਂ ਦੇ ਦੌਰਾਨ ਆਪਾਂ ਨੂੰ ਇਹ ਜਿਹੜੀ ਸਥਿਤੀ ਹੈ ਗਰਾਊਂਡ ਲੈਵਲ ਤੇ ਦਿਖਣ ਲੱਗ ਗਈ ਹੈ। ਆਉਣ ਵਾਲੇ ਦੋ ਤਿੰਨ ਦਿਨਾਂ ਦੇ ਤੱਕ ਮੈਨੂੰ ਲੱਗਦਾ ਕਿ ਨੱਬੇ ਪਰਸੈਂਟ ਸਥਿਤੀ ਹੈ ਜਿਹੜੀ ਪੰਜਾਬ ਦੇ ਉਹਨਾਂ ਪੰਜਾਂ ਸੱਤਾਂ ਜ਼ਿਲ੍ਹਿਆਂ ਦੀ ਕਲੀਅਰ ਹੋ ਜਾਣੀ ਹੈ। ਔਰ ਕੱਲ੍ਹ ਤੱਕ ਮੁੱਖ ਮੰਤਰੀ ਸਾਹਿਬ ਨੇ ਵੀ ਮੈਨੂੰ ਲੱਗਦਾ ਕਿ ਪ੍ਰਮਾਤਮਾ ਸੁੱਖ ਰੱਖੇ ਕਿ ਉਹ ਠੀਕ ਹੋ ਕੇ ਆਉਣਗੇ ਔਰ ਮੁੱਖ ਮੰਤਰੀ ਸਾਹਿਬ ਗਰਾਊਂਡ ਤੇ ਆਉਣਗੇ। ਜਿਹੜੇ ਇਹਨਾਂ ਦੇ ਸ਼ੰਕੇ ਨੇ ਕਿ ਕਿਵੇਂ ਆਰਥਿਕ ਤੌਰ ਤੇ ਦੇਖੋ ਜਿਹੜਾ ਐਲਾਨ ਕਰ ਦਿੱਤਾ ਹੈ, ਇਸ ਦੀ ਦੇਖੋ ਮੈਪਿੰਗ ਹੋਣੀ ਹੈ ਕਿ ਕਿਹੜੇ ਕਿਸਾਨ ਦਾ ਕਿੰਨਾ ਨੁਕਸਾਨ ਹੋਇਆ, ਕਿਹੜਾ ਕਿਸਾਨ ਕਿੰਨੇ ਏਕੜ ਦਾ ਮਾਲਕ ਸੀ, ਉਸ ਤੋਂ ਬਾਅਦ ਹੀ ਇਹ ਜਿਹੜਾ ਪੈਸਾ ਉਹਨਾਂ ਦੇ ਖਾਤਿਆਂ 'ਚ ਪੈਣਾ। ਨੰਬਰ ਇੱਕ, ਇਸ ਚੀਜ਼ ਨੂੰ ਆਪਾਂ ਸਿਆਸੀ ਤੌਰ ਤੇ ਨਾ ਕਰੀਏ।
ਜੀ
ਠੀਕ ਹੈ ਕਿ ਇਹਨਾਂ ਦੇ ਮਨ ਦੇ ਵਿੱਚ ਇਸ ਗੱਲ ਦਾ ਇਲਮ ਜ਼ਰੂਰ ਹੈ, ਲੇਕਿਨ ਜਿੱਥੇ ਆਪਾਂ ਪਿਛਲੇ ਪੱਚੀ ਦਿਨਾਂ ਤੋਂ ਇੰਨੀਆਂ ਤਕਲੀਫਾਂ ਝੱਲ ਰਹੇ ਹਾਂ, ਉੱਥੇ ਆਪਾਂ ਨੂੰ ਦੋ ਚਾਰ ਦਿਨਾਂ ਨਾਲ ਕੋਈ ਫਰਕ ਨਹੀਂ ਪੈਣਾ। ਹਾਂ, ਇਹ ਗੱਲ ਜ਼ਰੂਰ ਹੈ ਕਿ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੱਥੇ ਕਿਹੜੇ ਪਿੰਡਾਂ ਦੇ ਵਿੱਚ ਕਿਸਾਨਾਂ ਦਾ ਖਰਚ ਉਹਨਾਂ ਦੀ ਜੇਬਾਂ ਦੇ ਵਿੱਚੋਂ ਵੱਧ ਹੋ ਰਿਹਾ, ਉੱਥੇ ਮੌਜੂਦਾ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਹੁਕਮ ਕੀਤਾ ਜਾਏਗਾ ਸਰਕਾਰ ਵੱਲੋਂ ਕਿ ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਸਰਕਾਰ ਉਹਨਾਂ ਨੂੰ ਮੁਹੱਈਆ ਕਰਾ ਸਕਦੀ ਹੈ, ਤਾਂ ਕਿ ਹੁਣ ਉਹਨਾਂ ਦੇ ਜਿਹੜੇ ਜੇਬਾਂ ਦੇ ਉੱਤੇ ਆਰਥਿਕ ਹੈ, ਆਰਥਿਕਤਾ ਦੇ ਤੌਰ ਤੇ ਢਾਹ ਨਾ ਲੱਗੇ। ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਪੰਜਾਬ ਸਰਕਾਰ ਮੁਆਇਨਾ ਕਰ ਰਹੀ ਹੈ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਹਨਾਂ ਸਾਰੇ ਕਿਸਾਨਾਂ ਦਾ ਜਿਹੜਾ ਇਹ ਰੋਸਾ ਹੈ ਇਸ ਨੂੰ ਦੂਰ ਕੀਤਾ ਜਾਏਗਾ। ਔਰ ਨੰਬਰ ਤਿੰਨ ਦੇ ਉੱਤੇ ਦੇਖੋ, ਹਮੇਸ਼ਾ ਜਦੋਂ ਵੀ ਪਿਛਲਾ ਇਤਿਹਾਸ ਰਿਹਾ, ਜਦੋਂ ਵੀ ਪੰਜਾਬ ਕਿਸੇ ਵੀ ਤਰੀਕੇ ਨਾਲ ਸੰਕਟ ਚ ਆਇਆ, ਤਾਂ ਸਰਕਾਰ ਦੇ ਨਾਲ ਨਾਲ ਹਮੇਸ਼ਾ ਪੰਜਾਬੀ ਹੀ ਪੰਜਾਬੀ ਦੇ ਵੱਧ ਕੰਮ ਆਇਆ।
ਜੀ।
ਔਰ ਇਹ ਸਾਨੂੰ ਇਹ ਪਿਛਲੇ ਇੱਕ ਮਹੀਨੇ ਦੇ ਦੌਰਾਨ ਦੇਖਣ ਨੂੰ ਵੀ ਮਿਲੀ ਹੈ। ਸਾਡੇ ਜਿੰਨੇ ਵੀ ਪ੍ਰੋਮੀਨੈਂਟ ਪਰਸਨ ਨੇ ਪੰਜਾਬ ਦੇ, ਚਾਹੇ ਉਹ ਸਿੰਗਰ ਹੋਣ, ਚਾਹੇ ਉਹ ਐਕਟਰ ਹੋਣ, ਚਾਹੇ ਸਾਡੀਆਂ ਧਾਰਮਿਕ ਸੰਸਥਾਵਾਂ ਹੋਣ, ਇਹ ਜਦੋਂ ਸਾਰਾ ਕੁਝ ਆਪਾਂ ਕੈਲਕੂਲੇਟ ਕਰਕੇ ਇੱਕ ਜਗ੍ਹਾ ਤੇ ਰੱਖਦੇ ਹਾਂ ਤਾਂ ਸਾਨੂੰ ਅੱਜ ਇਹ ਲੱਗਦਾ ਕਿ ਆਉਣ ਵਾਲੇ ਛੇ ਤੋਂ ਛੇ ਮਹੀਨਿਆਂ ਤੋਂ ਇੱਕ ਸਾਲ ਦੇ ਅੰਦਰ ਉਹ ਸਾਡੇ ਜਿਹੜੇ ਨੇ ਮੁੜ ਤੋਂ ਸਾਨੂੰ ਲੱਗਦਾ ਕਿ ਉਹ ਆਪਣੇ ਪੈਰਾਂ ਤੇ ਖੜੇ ਹੋਣਗੇ ਔਰ ਵੀ ਪੂਰਾ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨਾਲ ਚੱਲੇਗੀ। ਕਿਉਂ ਅਜਿਹੀ ਗੱਲ ਨਹੀਂ ਹੈ ਕਿ ਦੇਖੋ ਦੋ ਗੱਲਾਂ ਹੁੰਦੀਆਂ ਨੇ, ਜੇ ਮੈਂ ਸਿਆਸੀ ਤੌਰ ਤੇ ਇਹਨੂੰ ਵਾਚਣ ਦੀ ਕੋਸ਼ਿਸ਼ ਕਰਾਂ ਕਿ ਆਉਣ ਵਾਲੇ ਸਵਾ ਸਾਲ ਬਾਅਦ ਦੇਖੋ ਵਿਧਾਨ ਸਭਾ ਨੇੜੇ ਆ, ਕਦੇ ਵੀ ਕੋਈ ਵੀ ਪਾਰਟੀ ਕਦੇ ਵੀ ਇਹ ਨਹੀਂ ਚਾਹੂਗੀ ਕਿ ਕਿਸੇ ਵੀ ਤਰੀਕੇ ਦਾ ਵਿਰੋਧੀਆਂ ਨੂੰ ਬੋਲਣ ਦਾ ਮੌਕਾ ਦਿੱਤਾ ਜਾਵੇ। ਔਰ ਜਿਸ ਤਰ੍ਹਾਂ ਇਸ ਤੀਹ ਦਿਨਾਂ ਦੇ ਵਿੱਚ ਹੋਇਆ, ਹਾਲਾਂਕਿ ਪੰਜਾਬ ਅਜਿਹੀ ਸ਼ੰਕਾ ਨਹੀਂ ਸੀ ਰੱਖਦਾ, ਕਿਉਂਕਿ ਪੰਜਾਬੀ ਤਾਂ ਵਿਦੇਸ਼ਾਂ ਤੱਕ ਧਾਕ ਜਮਾ ਚੁੱਕਿਆ ਹੈ।
ਜੀ।
ਜਿਸ ਤਰ੍ਹਾਂ ਪੰਜਾਬੀ ਹਮੇਸ਼ਾ ਪੂਰੀ ਦੁਨੀਆ ਦੇ ਵਿੱਚ ਹਰ ਔਖੇ ਸਮੇਂ ਹਰ ਕਿਸੇ ਨਾਲ ਖੜਦਾ ਰਿਹਾ ਔਰ ਉਸੇ ਤਰ੍ਹਾਂ ਹਰ ਇੱਕ ਨੂੰ ਪੰਜਾਬੀ ਨਾਲ ਖੜਨਾ ਵੀ ਚਾਹੀਦਾ ਔਰ ਇਸ ਦਾ ਰਿਜ਼ਲਟ ਸਾਨੂੰ ਦੇਖਣ ਨੂੰ ਵੀ ਮਿਲਿਆ।
ਜੀ, ਤਾਂ ਰਮਨ ਜੀ, ਇੱਥੇ ਸਵਾਲ ਇਹ ਵੀ ਤੁਸੀਂ ਕਿਹਾ ਕਿ ਸਰਕਾਰ ਜਿਹੜੀ ਹੈ ਉਹ ਸਭ ਕੁਝ ਮੁਹੱਈਆ ਕਰਵਾਵੇਗੀ, ਕਿਉਂਕਿ ਜੇਕਰ ਹੁਣ ਜਿਸ ਦਾ ਖੇਤ ਉਸ ਦੀ ਰੇਤ ਇਹ ਪਾਲਿਸੀ ਲਿਆਂਦੀ ਹੈ ਤੇ ਕਿਸਾਨਾਂ ਨੂੰ ਉਹ ਰੇਤ ਕੱਢਣ ਦੇ ਲਈ, ਜਿਵੇਂ ਕਿ ਬਰਾੜ ਸਾਹਿਬ ਨੇ ਕਿਹਾ ਕਿ ਹੈਵੀ ਪੋਕਲੈਂਡ ਮਸ਼ੀਨਾਂ, ਜੇਸੀਬੀ ਮਸ਼ੀਨਾਂ, ਟਿੱਪਰ, ਜਿਹੜੀ ਰੇਤ ਅੱਗੇ ਟਰਾਂਸਪੋਰਟੇਸ਼ਨ ਵੀ ਕਰਨੀ ਹੈ, ਕਿ ਇਹ ਵੀ ਚੀਜ਼ਾਂ ਮੁਹੱਈਆ ਕਰਵਾਵੇਗੀ? ਆਪਾਂ ਇਸ ਸਵਾਲ ਤੇ ਵੀ ਆਵਾਂਗੇ। ਕੁਝ ਕਾਲਰ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਨੂੰ ਵੀ ਸ਼ਾਮਲ ਕਰਦੇ ਹਾਂ ਕਿ ਆਖਰ ਉਹ ਕੀ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ, ਕੌਣ ਸਾਹਿਬ ਨੇ ਫੋਨ ਲਾਈਨ ਤੇ, ਕੀ ਕਹਿਣਾ ਚਾਹੁੰਦੇ ਹੋ? ਇੱਕ ਹੋਰ ਕਾਲਰ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਂ ਜੀ ਤੁਹਾਡਾ, ਕਿੱਥੋਂ ਬੋਲ ਰਹੇ ਹੋ?
ਸਤਿ ਸ਼੍ਰੀ, ਜਸਵੀਰ ਸਿੰਘ ਬੋਲਦਾ ਲੁਧਿਆਣਾ ਤੋਂ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਬੇਨਤੀ ਕਰਨਾ ਚਾਹੁੰਦਾ ਬਜ਼ੁਰਗ ਹੋਣ ਦੇ ਨਾਤੇ, ਦੇਖੋ ਜਿਸ ਤਰ੍ਹਾਂ ਪੰਜ ਮਾਰ ਪਈਆਂ, ਇੱਕ ਮਾਰ ਕੁਦਰਤੀ ਪਈ ਜਿਹੜਾ ਪਾਣੀ ਆਇਆ, ਦੂਜੀ ਮਾਰ ਪਈ ਜਿਹੜੀ ਹੁਣ ਰੇਤਾ ਚੱਕਣ ਦੀ ਪਰੇਸ਼ਾਨੀ, ਤੀਜੀ ਮਾਰ ਜਿਹੜਾ ਵਿੱਚੋਂ ਝੋਨਾ ਸੀ ਉਹ ਖਤਮ ਹੋ ਗਿਆ, ਚੌਥੀ ਪੈ ਗਈ ਜਿਹੜਾ ਅੱਗੋਂ ਜਾਂ ਰੇਤ ਡਿੱਗੇਗੀ ਤੇ ਬਿਜਾਈ ਕਰਨਗੇ।
ਜੀ
ਇਹਦੇ ਇੱਕ ਮਕਾਨ ਮਕਾਨ ਤੇ ਡਿੱਗੇ ਕੌਣ ਭਾਵੇ ਸਰਕਾਰ ਕਹਿ ਦੇਣ। ਜਦ ਸਰਕਾਰ ਸੈਂਟਰ ਸਰਕਾਰ ਆਈ ਸੀ ਮੋਦੀ ਜੀ ਕੱਲ੍ਹ, ਕਹਿੰਦੀ ਇੰਨਾ ਪੈਸਾ ਸਵੇਰੇ ਟ੍ਰਾਂਸਫਰ ਕਰ ਦੇਣਾ, ਤੁਸੀਂ ਆਪਣਾ ਕੰਮ ਚਲਾਓ, ਬਾਕੀ ਫੇਰ ਦੇਖ ਲਾਂਗੇ ਕਿਹੜੇ ਪਾਸੇ ਕੰਮ ਲੱਗਾ। ਹਾਂ, ਇੱਕ ਮੇਰਾ ਸੁਝਾਅ ਇਹ ਹੈ, ਜਾਂ ਤੁਸੀਂ ਸਹੀ ਮੰਨੋ ਜਾਂ ਮੰਨੋ, ਜਿੰਨੇ ਪੰਜਾਬ ਸਰਕਾਰ ਹੈ ਜਾਂ ਸੈਂਟਰ ਸਰਕਾਰ ਹੈ, ਜਿੰਨੇ ਰੇਤ ਟਿੱਪਰ ਕਰਕੇ ਲਿਆਂਦੇ ਹੈ ਦਰਿਆਵਾਂ ਚੋਂ, ਇਹੀ ਰੇਤ ਸਾਰੀ ਚੁੱਕ ਕੇ ਨਾਲ ਹੁਸ਼ਿਆਰਪੁਰ ਖੱਡਾਂ ਹੈਗੀਆਂ, ਸਾਰੀਆਂ ਖੱਡਾਂ ਇਸ ਤਰ੍ਹਾਂ ਸੁੱਟੀਆਂ, ਟਿੱਪਰ ਲਾਈ ਜਾਣ ਫਟਾਫਟ, ਪੰਦਰਾਂ ਵੀਹ ਦਿਨ ਸਾਡੀ ਰੇਤ ਸਾਫ਼ ਹੋ ਸਕਦੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਕਾਲ ਕਰਨ ਦੇ ਲਈ, ਸੁਝਾਅ ਦੇਣ ਦੇ ਲਈ।
ਜੇ ਸੌ ਪੰਜਾਹ ਟਿੱਪਰ ਲੱਗ ਜੇ।
ਲਗਾਤਾਰ ਸਾਡੇ ਨਾਲ ਮਹਿਮਾਨ ਜੁੜੇ ਹੋਏ ਨੇ। ਬਰਾੜ ਸਾਹਿਬ, ਇੱਥੇ ਇੱਕ ਜਿਵੇਂ ਕਿ ਰੇਤ ਦੀ ਗੱਲ ਚੱਲਦੀ ਪਈ ਆ, ਤਾਂ ਰੇਤ ਜਦੋਂ ਮੰਨ ਲਓ ਕਿ ਚੁੱਕੀ ਜਾਵੇਗੀ ਤਾਂ ਸਰਕਾਰ ਦੇ ਵੱਲੋਂ ਜਿਹੜੀ ਇਹ ਪਾਲਿਸੀ ਲਿਆਂਦੀ ਗਈ ਹੈ ਤੇ ਕਿਹਾ ਕਿ ਬਿਨਾਂ ਪਰਮਿਟ ਤੋਂ ਇਕੱਤੀ ਦਸੰਬਰ ਤੱਕ ਜਿਹੜੀ ਹੈ ਕਿਸਾਨ ਆਪਣੀ ਰੇਤ ਜਾਂ ਮਿੱਟੀ ਖੇਤਾਂ ਦੇ ਵਿੱਚੋਂ ਚੁੱਕ ਸਕਣਗੇ। ਸਰਕਾਰ ਕਿੰਨੀ ਹੈਲਪ ਕਰਦੀ ਹੈ ਇਹ ਤਾਂ ਰਮਨ ਜੀ ਦੱਸਣਗੇ, ਪਰ ਕੀ ਤੁਹਾਨੂੰ ਲੱਗਦਾ ਕਿ ਜਿਹੜਾ ਇਹ ਸਮਾਂ ਦਿੱਤਾ ਗਿਆ ਹੈ ਇਹਦੇ ਅੰਦਰ ਅੰਦਰ ਖੇਤ ਜਿਹੜੇ ਨੇ ਸਾਫ਼ ਹੋ ਜਾਣਗੇ ਅਗਲੀ ਫਸਲ ਦੇ ਲਈ?
ਜਰਮਨ ਜੀ, ਜੋ ਅੱਜ ਦੇ ਹਾਲਾਤ ਹੈ ਇਹ ਤਾਂ ਇੰਪੋਸੀਬਲ ਲੱਗ ਰਿਹਾ।
ਜੀ।
ਦੇਖੋ, ਅਸੀਂ ਆਪਦੇ ਬਿਹਾਫ ਤੇ ਕੀ ਕਰ ਰਹੇ ਹਾਂ, ਅਸੀਂ ਜਥੇਬੰਦੀਆਂ ਜਾਂ ਅਸੀਂ ਲੋਕਾਂ ਨੂੰ ਵੀ ਇਹ ਅਪੀਲ ਕਰ ਰਹੇ ਹਾਂ ਵੀ ਕੁਛ ਨਾ ਕੁਛ ਆਪਾਂ ਦੋ ਦੋ ਤਿੰਨ ਤਿੰਨ ਚਾਰ ਚਾਰ ਪਿੰਡ, ਜਿੰਨੀ ਆਪਣੀ ਸ਼ਮਤਾ ਹੈ, ਉਹ ਪਿੰਡਾਂ ਦੇ ਵਿੱਚ ਟਰੈਕਟਰ ਵੀ ਲੈ ਕੇ ਜਾਈਏ, ਉਹ ਪਿੰਡਾਂ ਦੇ ਵਿੱਚੋਂ ਰੇਤ ਵੀ ਕੱਢੀਏ, ਕਿਉਂਕਿ ਮੇਰੇ ਹਿਸਾਬ ਤੇ ਨਾ ਤਾਂ ਉਹ ਇੰਨੇ ਸਟਰੋਂਗ ਰਹੇ ਆ ਫਾਈਨੈਂਸ਼ਲੀ ਤੇ ਨਾ ਹੀ ਉਹ ਕਹਿੰਦੇ ਹੁੰਦੇ ਜਦੋਂ ਇੱਕ ਤਾਂ ਆਪਦੇ ਬੱਚੇ ਵੀ ਸਾਂਭਣੇ, ਫਿਰ ਇੱਕ ਅਜੇ ਜਰਮਨ ਜੀ ਜੀ ਇੱਕ ਹੋਰ ਬੜਾ ਜਿਹੜਾ ਖਦਸ਼ਾ ਸਤਾ ਰਿਹਾ, ਇਹ ਤੋਂ ਬਾਅਦ ਜਿਹੜਾ ਬਿਮਾਰੀਆਂ ਦੀ ਮਾਰ ਪੈਣੀ ਹੈ, ਉਹਨਾਂ ਤੋਂ ਤਾਂ ਬਿਮਾਰੀਆਂ ਚੋਂ ਨਹੀਂ ਨਿਕਲਿਆ ਜਾਣਾ ਉਸ ਲੋਕਾਂ ਤੋਂ।
ਜੀ
ਸੋ ਮੈਂ ਤਾਂ ਮੇਰੀ ਤਾਂ ਗੁਜ਼ਾਰਿਸ਼ ਹੈ, ਮੈਂ ਤਾਂ ਇੱਕ ਸੁਜੈਸ਼ਨ ਦੇ ਸਕਦਾ ਰਮਨ ਜੀ ਨੂੰ ਵੀ ਤੁਸੀਂ ਆਪਦੀ ਪਾਰਟੀ ਨੂੰ ਪਾਸ ਔਨ ਕਰੋ। ਜੇ ਤੁਸੀਂ ਅੱਜ ਜਿੰਨੇ ਵੀ ਵਿਧਾਇਕ ਹੈ, ਇੱਕ ਸੌ ਸਤਾਰਾਂ ਤੁਸੀਂ ਤੁਹਾਡੇ ਕੋਲੇ ਹਲਕੇ ਹੈ, ਤੁਸੀਂ ਸਾਰਿਆਂ ਦੀਆਂ ਡਿਊਟੀਆਂ ਲਾਓ। ਕਿਉਂ ਨਹੀਂ ਤੁਸੀਂ ਦਸ ਦਸ ਪਿੰਡ ਅਡਾਪਟ ਕਰਦੇ? ਦਸ ਪਿੰਡਾਂ ਦੇ ਵਿੱਚ ਇੱਕ ਵਿਧਾਇਕ ਨੂੰ ਜਿਹੜਾ ਜਾਂ ਉੱਥੋਂ ਦਾ ਹਲਕਾ ਇੰਚਾਰਜ ਆ, ਉਹਦੀ ਡਿਊਟੀ ਲਾਓ। ਦਸ ਪਿੰਡਾਂ ਦੇ ਵਿੱਚ ਤੁਸੀਂ ਕਣਕ ਦਾ ਬੀਜ ਦਿਓ, ਤੁਸੀਂ ਉੱਥੇ ਵਿਜਾਨ ਕਰਕੇ ਆਓ ਤਾਂ ਕਿ ਲੋਕ ਲੋਕਾਂ ਨੂੰ ਲੱਗੇ ਵੀ ਸਰਕਾਰ ਸਾਡੇ ਨਾਲ ਖੜੀ ਹੈ। ਹਾਲਾਂਕਿ ਦੇਖੋ ਦੇਖੋ ਜਰਮਨ ਜੀ, ਇੱਕ ਇੰਗਲਿਸ਼ ਦੀ ਸੇਇੰਗ ਹੈ, "Action speaks louder than words."
ਜੀ।
ਜਿੰਨਾ ਚਿਰ ਆਪਾਂ ਗੱਲਾਂ ਬਾਤਾਂ ਦੇ ਵਿੱਚ ਟਾਲੀ ਜਾਵਾਂਗੇ, ਅੱਜ ਪੱਚੀ ਦਿਨ ਹੋ ਗਏ, ਪੱਚੀ ਦਿਨਾਂ ਦੇ ਵਿੱਚ ਕੋਈ ਵੀ ਜਦੋਂ ਇਹੋ ਜਿਹੀ ਆਫਤ ਆਵੇ, ਸਭ ਤੋਂ ਪਹਿਲਾਂ ਆਪਾਂ ਇੱਕ ਵਰਡ ਹੁੰਦਾ ਇੰਟਰਿਮ ਰਿਲੀਫ, ਫੌਰੀ ਰਾਹਤ, ਤਾਂ ਕਿ ਜੇ ਕਿਤੇ ਬੰਦਾ ਬੈਠਾ ਕਿਤੇ ਰਿਸ਼ਤੇਦਾਰ ਕੋਲੇ ਵੀ ਜਾਵੇ, ਉਹਦੀ ਜਿਹੜੀ ਡਿਗਨਿਟੀ ਹੈ ਉਹ ਕਾਇਮ ਰਵੇ।
ਜੀ
ਉਹ ਸਰਕਾਰ ਨੇ ਉਹਨਾਂ ਦੀ ਡਿਗਨਿਟੀ ਵੀ ਨਹੀਂ ਕਾਇਮ ਰਹਿਣ ਦਿੱਤੀ, ਨਾ ਸਰਕਾਰ ਨੇ ਅੱਜ ਤੱਕ ਉਹਨਾਂ ਦੀ ਜੇਬ ਦੇ ਵਿੱਚ ਇੱਕ ਸਿੰਗਲ ਪੈਨੀ ਨਹੀਂ ਪਾਇਆ।
ਜੀ
ਬੱਚਿਆਂ ਨੂੰ ਦੇਖੋ, ਜੇ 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 ਬੰਦੇ ਦੀ ਜੇਬ ਦੇ ਵਿੱਚ ਚਾਰ ਰੁਪਈਏ ਨਾ, ਉਹ ਕਿਸੇ ਰਿਸ਼ਤੇਦਾਰ ਕੋਲ ਵੀ ਬੈਠਾ ਤਾਂ ਉਹ ਉੱਥੇ ਵੀ ਉਹਦੀ ਇੱਜ਼ਤ ਵੱਧ ਹੁੰਦੀ ਹੈ। ਹਾਲਾਂਕਿ ਆਪਣੇ ਲੋਕ ਅੱਜ ਬਹੁਤ ਮਦਦ ਕਰ ਰਹੇ ਆ, ਪਰ ਮੇਰੇ ਮਨ ਦੇ ਵਿੱਚ ਬੜੀ ਨਿਰਾਸ਼ਾ ਹੈ ਵੀ ਅਜੇ ਤੱਕ ਲੋਕਾਂ ਨੂੰ ਇੱਕ ਪੈਸਾ ਵੀ ਨਹੀਂ ਮਿਲਿਆ ਜਿਹੜਾ ਕਿ ਹੁਣ ਤੱਕ ਮਿਲ ਜਾਣਾ ਚਾਹੀਦਾ। ਐਟਲੀਸਟ ਹਰ ਕਿਸਾਨ ਨੂੰ ਇੱਕ ਵਾਰੀ ਦਸ ਦਸ ਹਜ਼ਾਰ ਰੁਪਇਆ ਦੇ ਦਿਓ, ਬਾਕੀ ਜਿਹੜਾ ਤੁਸੀਂ ਹਿਸਾਬ ਕਿਤਾਬ ਲਾਉਣਾ ਉਹ ਲਾਈ ਜਾਇਓ। ਕਿਉਂਕਿ ਜਿਵੇਂ ਆਪਾਂ ਕਣਕ ਵੇਲੇ ਆਪਾਂ ਜੇ ਜਾਂ ਤੁਸੀਂ ਝੋਨੇ ਵੇਲੇ ਜੇ ਆਪਾਂ ਨਾੜ ਨੂੰ ਅੱਗ ਲਾਉਂਦੇ ਆ, ਸੈਟੇਲਾਈਟ ਥਰੂ ਸਾਰੇ ਚਲਾਨ ਹੋ ਜਾਂਦੇ ਆ। ਕੀ ਸੈਟੇਲਾਈਟ ਥਰੂ ਹੁਣ ਮੈਪਿੰਗ ਨਹੀਂ ਹੋਈ?
ਜੀ
ਕੀ ਰੈਵਨਿਊ ਰਿਕਾਰਡ ਆਲਰੇਡੀ ਹੈ ਨਹੀਂਗਾ ਸਰਕਾਰ ਕੋਲੇ? ਸਾਰਾ ਕੁਝ ਹੈਗਾ, ਪਰ ਥੋੜੀ ਜਿਹੀ ਮਨਸ਼ਾ ਕਲੀਅਰ ਕਰਕੇ ਅੱਗੇ ਵਧਣਾ ਪਊਗਾ ਜਰਮਨਜੀਤ ਜੀ।
ਜੀ ਰਮਨਜੀਤ, ਇੱਕ ਹੋਰ ਸਵਾਲ ਹੈ। ਠੀਕ ਹੈ, ਪੰਜਾਬ ਸਰਕਾਰ ਦੇ ਵੱਲੋਂ ਪ੍ਰਤੀ ਏਕੜ ਜਿਹੜਾ ਵੀਹ ਹਜ਼ਾਰ ਰੁਪਏ ਜਿਹੜਾ ਮੁਆਵਜ਼ਾ ਹੈ ਉਹ ਐਲਾਨ ਦਿੱਤਾ ਗਿਆ, ਪਰ ਇੱਥੇ ਸਵਾਲ ਹੈ ਕਿ ਜਿਹੜੇ ਕੇਂਦਰੀ ਕਾਨੂੰਨ ਨੇ ਐਸਡੀਆਰਐਫ ਦੇ, ਉਹਦੇ ਮੁਤਾਬਕ ਕੀ ਪੰਜਾਬ ਸਰਕਾਰ ਇੰਨਾ ਮੁਆਵਜ਼ਾ ਦੇ ਪਾਵੇਗੀ? ਕੀ ਕੇਂਦਰ ਦੇ ਕਾਨੂੰਨ ਇਹਦੇ ਵਿੱਚ ਅੜਿੱਕਾ ਨਹੀਂ ਬਣਨਗੇ?
ਦੇਖੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਮੈਂ ਗੱਲ ਬੜੀ ਖੁੱਲ੍ਹ ਦਿਲੀ ਨਾਲ ਕਰੂੰਗਾ ਕਿਉਂਕਿ ਮੈਂ ਪੰਜਾਬ ਦਾ ਬਾਸ਼ਿੰਦਾ। ਮੈਂ ਨਹੀਂ ਚਾਹੁੰਦਾ ਕਿ ਪੰਜਾਬ ਦੇ ਵਿੱਚ ਔਖੀ ਘੜੀ ਆ ਔਰ ਇਸ ਔਖੀ ਘੜੀ ਦੇ ਵਿੱਚ ਚਾਹੇ ਅੱਜ ਅਸੀਂ ਰੂਲਿੰਗ ਪਾਰਟੀ ਦੇ ਵਿੱਚ ਆ, ਜੇਕਰ ਅਸੀਂ ਵਿਰੋਧੀ ਪਾਰਟੀ ਵੀ ਹੁੰਦੇ, ਕਿ ਇਸ ਕੰਮ ਦੇ ਉੱਤੇ ਸਿਆਸਤ ਕੀਤੀ ਜਾਵੇ, ਮੈਂ ਕਦੇ ਵੀ ਇਸ ਚੀਜ਼ ਇਹਨਾਂ ਗੱਲਾਂ ਦਾ ਹਾਮੀ ਨਹੀਂ ਰਿਹਾ, ਕਿਉਂਕਿ ਸਾਰਾ ਕੁਝ ਦੇਖੋ ਜੀਵਨ ਦੇ ਵਿੱਚ ਸਿਆਸਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਲੇਕਿਨ ਜਨਮ ਔਰ ਮਰਨ ਸਾਰਾ ਕੁਝ ਇੱਥੇ ਹੀ ਹੈ। ਸੋ ਸਿਆਸਤ ਤੋਂ ਪ੍ਰੇਰਿਤ ਹੋ ਕੇ ਮੈਂ ਗੱਲਾਂ ਨਹੀਂ ਕਰਨਾ ਚਾਹੁੰਦਾ, ਨੰਬਰ ਇੱਕ। ਨੰਬਰ ਦੋ, ਪਹਿਲੀ ਗੱਲ ਤਾਂ ਕਿ ਜਿਹੜਾ ਐਸਡੀਐਫ ਐਸਡੀਆਰਐਫ ਦਾ ਦੇਖੋ ਜਿਹੜਾ ਪਲਾਨ ਹੈ, ਜਿਹੜੇ ਰੂਲਸ ਨੇ ਉਹ ਬੜੇ ਸਖਤ ਨੇ। ਜਿੰਨਾ ਐਲਾਨ ਪੰਜਾਬ ਸਰਕਾਰ ਕਰ ਚੁੱਕੀ ਹੈ, ਮੈਂ ਫੋਰ ਐਗਜ਼ਾਮਪਲ ਸਿਰਫ ਦੋ ਤਿੰਨ ਪੁਆਇੰਟਾਂ ਦੇ ਉੱਤੇ ਤੁਹਾਨੂੰ ਦੱਸ ਸਕਦਾ ਕਿ ਜੇਕਰ ਐਸਡੀਐਫ ਐਸਡੀਆਰਐਫ ਦੇ ਮੁਤਾਬਕ ਆਪਾਂ ਚੱਲੀਏ ਤਾਂ ਜੇਕਰ ਡੈਥ ਹੋ ਜਾਂਦੀ ਹੈ ਤਾਂ ਸਿਰਫ ਚਾਰ ਲੱਖ ਰੁਪਈਆ ਉਸ ਕੈਜੂਅਲਟੀ ਤੇ ਦੇ ਸਕਦੇ ਹਾਂ। ਔਰ ਜੇਕਰ ਕੋਈ ਬੰਦਾ ਪਰਮਾਨੈਂਟ ਡਿਸੇਬਲ ਹੋ ਜਾਏ ਕਿ ਉਸ ਤੋਂ ਬਾਅਦ ਮੰਨ ਲਓ ਕਿਸੇ ਦੀ ਲੱਤ ਕੱਟ ਜਾਂਦੀ ਹੈ, ਕਿਸੇ ਦੀ ਬਾਂਹ ਕੱਟ ਜਾਂਦੀ ਹੈ, ਉਹ ਸਾਰੀ ਉਮਰ ਡਿਸੇਬਲ ਹੋ ਜਾਂਦਾ, ਤਾਂ ਐਸ ਡੀ ਆਰ ਐਫ ਦੇ ਮੁਤਾਬਕ ਸਿਰਫ ਚੁਹੱਤਰ ਹਜ਼ਾਰ ਰੁਪਇਆ ਦੇ ਸਕਦੇ ਹਾਂ। ਜੇਕਰ ਕਿਸੇ ਦਾ ਘਰ ਬਿਲਕੁਲ ਸੌ ਪਰਸੈਂਟ ਹੜ੍ਹਾਂ ਦੇ ਵਿੱਚ ਰੁੜ ਜਾਂਦਾ, ਤਾਂ ਉਸ ਦੇ ਮੁਤਾਬਕ ਸਿਰਫ ਪੱਚੀ ਸੌ ਰੁਪਇਆ ਦੇ ਸਕਦੇ ਹਾਂ। ਜੇਕਰ ਕਿਸੇ ਦਾ ਨਵਾਂ ਬਣਿਆ ਘਰ ਪੱਕਾ, ਮਤਲਬ ਦੋ ਚਾਰ ਸਾਲ, ਪੰਜ ਸੱਤ ਸਾਲ ਪੁਰਾਣਾ ਬਣਿਆ ਹੋਵੇ, ਜਿਹਨੂੰ ਆਪਾਂ ਅੱਜ ਦੀ ਡੇਟ ਦੇ ਵਿੱਚ ਨਵੀਂ ਟੈਕਨੀਕ ਟੈਕਨੀਕ ਦੇ ਵਿੱਚ ਘਰ ਕਹਿੰਦੇ ਆ, ਤਾਂ ਸਿਰਫ ਪੈਂਹਠ ਸੌ ਰੁਪਇਆ ਦੇ ਸਕਦੇ ਹਾਂ। ਸੋ ਅਸੀਂ ਇਕੱਤੀ ਅਗਸਤ ਨੂੰ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਲੈਟਰ ਲਿਖੀ ਸੀ ਮਾਣਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਜਿਹੜਾ ਐਸ ਡੀ ਆਰ ਐਫ ਦੇ ਜਿਹੜੇ ਰੂਲ ਐਂਡ ਰੈਗੂਲੇਸ਼ਨ ਨੇ, ਪਲੀਜ਼ ਉਹਨਾਂ ਨੂੰ ਰਿਵਾਈਜ਼ ਕੀਤਾ ਜਾਵੇ। ਇੱਕ ਵਾਰ ਵੀ ਮੋਦੀ ਸਰਕਾਰ ਨੇ ਇਸ ਦੇ ਵੱਲ ਇਸ ਦੇ ਵੱਲ ਧਿਆਨ ਨਹੀਂ ਦਿੱਤਾ। ਸਿਰਫ ਸਿਆਸੀ ਗੱਲਾਂ, ਜਿਸ ਤਰ੍ਹਾਂ ਪੰਜਾਬ ਦੀ ਲੀਡਰਸ਼ਿਪ ਅੱਜ ਮੀਡੀਆ ਦੇ ਵਿੱਚ ਆ ਕੇ ਗੱਲਾਂ ਕਰ ਰਹੀ ਹੈ ਕਿ ਬਾਰਾਂ ਹਜ਼ਾਰ ਕਰੋੜ ਰੁਪਇਆ ਪਿਆ।
ਰਮਨ ਜੀ, ਤੇ ਇੱਕ ਇੱਕ ਸਵਾਲ ਹੈ ਰਮਨ ਜੀ, ਇੱਕ ਸਵਾਲ ਹੈ। ਜਦੋਂ ਪਿਛਲੀ ਵਾਰ ਝੋਨੇ ਦੀ ਫਸਲ ਆਈ ਸੀ ਮੰਡੀਆਂ ਦੇ ਵਿੱਚ ਤਾਂ ਨਮੀ ਕਰਕੇ ਜਿਹੜਾ ਹੈ ਉਹ ਐਮਐਸਪੀ ਦੇ ਰੇਟ ਤੋਂ ਘੱਟ ਵਿਕ ਰਹੀ ਸੀ, ਤਾਂ ਪੰਜਾਬ ਸਰਕਾਰ ਨੇ ਆਪਣੇ ਕੋਲੋਂ ਜਿਹੜਾ ਬੋਨਸ ਦੇ ਕੇ ਉਹ ਕਿਸਾਨਾਂ ਦਾ ਘਾਟਾ ਪੂਰਾ ਕੀਤਾ ਸੀ। ਤੇ ਜੇਕਰ ਇੱਥੇ ਕੇਂਦਰ ਦੇ ਕੋਈ ਸਖਤ ਕਾਨੂੰਨ ਨੇ ਕਿ ਪੰਜਾਬ ਸਰਕਾਰ ਆਪਣੇ ਕੋਲੋਂ ਸਭ ਕੁਝ ਦੇ ਕੇ ਜਾਂ ਕਹਿ ਸਕਦੇ ਹਾਂ ਕਿ ਆਪਣਾ ਹਿੱਸਾ ਜ਼ਿਆਦਾ ਪਰ ਕਰਕੇ ਕਿਸਾਨਾਂ ਦੇ ਘਾਟਾ ਪੂਰਾ ਨਹੀਂ ਕਰ ਸਕਦੀ?
ਨਹੀਂ, ਬਿਲਕੁਲ ਜੀ। ਦੇਖੋ, ਮੈਂ ਵੈਸੇ ਤਾਂ ਰੂਲ ਐਂਡ ਰੈਗੂਲੇਸ਼ਨ ਇਹ ਕਹਿੰਦੇ ਨੇ ਕਿ ਜਦੋਂ ਕਦੇ ਐਮਰਜੈਂਸੀ ਕਿਸੇ ਵੀ ਸੂਬੇ ਦੇ ਉੱਤੇ ਆਉਂਦੀ ਹੈ ਤਾਂ ਦੇਖੋ ਸਾਡੇ ਕਾਨੂੰਨ ਬਣੇ ਹੋਏ ਨੇ ਕੇਂਦਰ ਦੀ ਸਰਕਾਰ ਦੇ ਕਿ ਪਝੱਤਰ ਪਰਸੈਂਟ ਕੇਂਦਰ ਦਾ ਹਿੱਸਾ ਆਉਂਦਾ, ਉਹ 'ਚ ਪੱਚੀ ਪਰਸੈਂਟ ਸੂਬੇ ਦਾ ਹਿੱਸਾ ਆਉਂਦਾ।
ਜੀ
ਫੋਰ ਐਗਜ਼ਾਮਪਲ ਮੰਨ ਲਓ ਕਿ ਅੱਜ ਮਾਨ ਸਾਹਿਬ ਨੇ ਪੰਜਾਹ ਹਜ਼ਾਰ ਰੁਪਏ ਪਰ ਏਕੜ ਦੇਣ ਲਈ ਡਿਮਾਂਡ ਕੀਤੀ ਸੀ, ਤਾਂ ਉਸ ਦੇ ਵਿੱਚ ਸਾਢੇ ਬਾਰਾਂ ਹਜ਼ਾਰ ਰੁਪਏ ਸੂਬੇ ਦਾ ਹੋਏਗਾ ਤੇ ਸਾਢੇ ਸੈਂਤੀ ਹਜ਼ਾਰ ਰੁਪਏ ਕੇਂਦਰ ਸਰਕਾਰ ਦਾ ਹੋਏਗਾ।
ਠੀਕ ਹੈ
ਲੇਕਿਨ ਕੇਂਦਰ ਸਰਕਾਰ ਇਸ ਦੇ ਉੱਤੇ ਅਮਲ ਕਰਨ ਲਈ ਤਿਆਰ ਨਹੀਂ, ਪੰਜਾਬ ਸਰਕਾਰ ਵਧਾਉਣ ਲਈ ਤਿਆਰ ਹੈ, ਲੇਕਿਨ ਫਿਰ ਵੀ ਕਿਸਾਨਾਂ ਨੂੰ ਇਹਨਾਂ ਚੀਜ਼ਾਂ ਦਾ ਕਿੰਨਾ ਕੁ ਫਾਇਦਾ ਹੋਏਗਾ, ਇਹ ਚੀਜ਼ ਗੱਲ ਸੋਚਣ ਵਾਲੀ ਹੈ ਕਿ ਕੇਂਦਰ ਤਾਂ ਆਪਣਾ ਉਸੇ ਪੈਰਾਮੀਟਰ ਦੇ ਉੱਤੇ ਖੜਾ ਹੈ।
ਜੀ ਜੀ ਰਮਨ ਜੀ, ਕਿਸਾਨਾਂ ਦਾ ਕਿੰਨਾ ਫਾਇਦਾ ਹੋਵੇਗਾ ਇਹ ਸਭ ਤੋਂ ਵੱਡਾ ਸਵਾਲ ਹੈ, ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਆਖਰੀ ਸਵਾਲ ਬਰਾੜ ਸਾਹਿਬ ਤੁਹਾਡੇ ਕੋਲੋਂ ਹੈ, ਕੇਂਦਰ ਸਰਕਾਰ ਦੇ ਵੱਲੋਂ ਜਿਹੜੀ ਫੌਰੀ ਰਾਹਤ ਦਾ ਐਲਾਨ ਕੀਤਾ ਗਿਆ ਸੋਲਾਂ ਸੌ ਕਰੋੜ ਰੁਪਏ ਦਾ, ਕੀ ਤੁਹਾਨੂੰ ਲੱਗਦਾ ਹੈ ਕਿ ਇਹ ਕਾਫੀ ਹੈ?
ਨਹੀਂ, ਦੇਖੋ, ਸੋਲਾਂ ਸੌ ਕਰੋੜ ਰੁਪਏ ਨਾਲ।
ਨਹੀਂ, ਬਰਾੜ ਸਾਹਿਬ ਤੋਂ ਬਰਾੜ ਸਾਹਿਬ ਤੋਂ ਸਵਾਲ ਹੈ, ਬਰਾੜ ਸਾਹਿਬ।
Okay sir, okay.
Jarmanjeet ਜੀ, ਦੇਖੋ, ਮੇਰੇ ਮੇਰੇ ਹਿਸਾਬ ਤੇ ਜੋ ਜਿੰਨੀ ਕੁ ਇਨਪੁਟ ਮੇਰੇ ਕੋਲ ਹੈ, ਇਹ ਇੱਕ ਫੌਰੀ ਰਾਹਤ ਹੈ ਕੇਂਦਰ ਵੱਲੋਂ, ਪਰ ਮੇਰੇ ਹਿਸਾਬ ਤੇ ਬਹੁਤ ਮਿਨੀਮਲ ਹੈ, ਇਸ ਤੋਂ ਜ਼ਿਆਦਾ ਐਲਾਨ ਕਰਨਾ ਚਾਹੀਦਾ ਸੀ।
ਜੀ
ਪਰ ਜੋ ਜੋ ਪਿਛਲੇ ਬਿਆਨ ਆਏ ਆ, ਜੋ ਇਹਨਾਂ ਦੇ ਬੀਜੇਪੀ ਦੇ ਆਏ, ਉਹ ਕਹਿੰਦੇ ਵੀ ਅਸੀਂ ਇੱਕ ਵਾਰੀ ਸਿਰਫ ਪੀਐਮ ਸਾਹਿਬ ਆਏ ਸੀ ਤੇ ਅਸੀਂ ਇੱਕ ਫੌਰੀ ਰਾਹਤ ਦਿੱਤੀ ਹੈ, ਬਾਕੀ ਅਸੀਂ ਜਿਹੜਾ ਰਿਪੋਰਟਸ ਲੈ ਕੇ ਗਏ ਐਨਾਲਾਈਜ਼ ਕਰਕੇ ਅਸੀਂ ਫਰਦਰ ਕਰਾਂਗੇ। ਹੁਣ ਉਹ ਪਤਾ ਨਹੀਂ ਕਿੰਨਾ ਟਰੁੱਥ ਆ ਉਹਦੇ 'ਚ, ਪਰ ਮੇਰੇ ਹਿਸਾਬ ਤੇ ਜੇ ਸੋਲਾਂ ਸੌ ਕਰੋੜ ਵੀ ਆਇਆ ਤਾਂ ਰਮਨ ਜੀ ਨੂੰ ਮੈਂ ਗੁਜ਼ਾਰਿਸ਼ ਕਰੂੰਗਾ, ਕਿਉਂ ਨਹੀਂ ਆਪਾਂ ਇਹਨੂੰ ਪਾਸ ਔਨ ਕਰਦੇ? ਕਿਉਂ ਆਪਾਂ ਫਾਰਮਰ ਨੂੰ ਆਪਣੇ ਅਜੇ ਵੀ ਉਹ ਲੋਕਾਂ ਵੱਲ ਝਾਕ ਕਰੀ ਜਾਂਦਾ ਕਿ ਉਹਦੀ ਡਿਗਨਿਟੀ ਬਣਾ ਕੇ ਰੱਖੀਏ।
ਜੀ
ਆਪਾਂ ਜਲਦ ਤੋਂ ਜਲਦ ਉਹਨਾਂ ਦੇ ਖਾਤਿਆਂ ਦੇ ਵਿੱਚ ਇਹਨੂੰ ਪਾਉਣਾ ਚਾਹੀਦਾ। ਅਗਲੇ ਇੱਕ ਦੋ ਦਿਨਾਂ ਦੇ ਵਿੱਚ ਫਾਰਮਰ ਨੂੰ ਪੈਸਾ ਮਿਲੂਗਾ ਤਾਂ ਉਹਨੂੰ ਹੌਸਲਾ ਆਊਗਾ।
ਫੌਰੀ ਰਾਹਤ ਫੌਰੀ ਰਾਹਤ ਆਮ ਲੋਕਾਂ ਨੂੰ, ਪ੍ਰਭਾਵਿਤ ਲੋਕਾਂ ਨੂੰ, ਕਿਸਾਨਾਂ ਨੂੰ ਜਿਹੜਾ ਤਾਂ ਹੀ ਹੋਏਗੀ ਜੇਕਰ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪੈ ਜਾਣਗੇ।
ਜੀ ਬਿਲਕੁਲ, ਮੈਂ ਦੇਖੋ ਬਰਾੜ ਸਾਹਿਬ, ਮੈਂ ਤੁਹਾਡੀਆਂ ਗੱਲਾਂ ਦੇ ਨਾਲ ਸਹਿਮਤ ਹਾਂ।
ਜੀ ਰਮਨ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ।
ਦੇਖੋ।
ਬਰਾੜ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਸੋ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਕਿ ਪ੍ਰੋਗਰਾਮ ਨੂੰ ਅੱਗੇ ਵਧਾਈਏ। ਸਵਾਲ ਇਹੀ ਹੈ ਕਿ ਫੌਰੀ ਰਾਹਤ ਦਾ ਮਤਲਬ ਕੀ ਹੈ? ਜੇਕਰ ਅਨਾਉਂਸਮੈਂਟ ਹੋ ਗਈ ਹੈ ਤੇ ਹੁਣ ਫੌਰੀ ਰਾਹਤ ਜਿਹੜੀ ਹੈ ਉਹ ਕਿਸਾਨਾਂ ਨੂੰ, ਆਮ ਲੋਕਾਂ ਨੂੰ, ਜਿਹੜੇ ਪ੍ਰਭਾਵਿਤ ਨੇ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਜਿਵੇਂ ਕਿ ਰੇਤ ਹੀ ਰੇਤ ਮੇਰਾ ਕਿੱਥੇ ਖੇਤ, ਤਾਂ ਇਹ ਜਿਹੜੀ ਰੇਤ ਚੁੱਕਣ ਦੇ ਲਈ ਹੁਣ ਕੀ ਸਰਕਾਰ ਕੋਈ ਉਹਨਾਂ ਦੀ ਮਦਦ ਕਰੇ ਕਿ ਜਾਂ ਫਿਰ ਸਿਰਫ ਪਾਲਿਸੀ ਬਣਾਤੀ ਹੈ ਕਿ ਹੁਣ ਕਿਸਾਨਾਂ ਤੇ ਹੈ ਕਿ ਰੇਤ ਚੁੱਕਣ ਜਾਂ ਨਾ ਚੁੱਕਣ, ਜਾਂ ਫਿਰ ਅਗਲਾ ਸੀਜ਼ਨ ਵੀ ਜਿਹੜਾ ਆਪਣਾ ਖਰਾਬ ਹੁੰਦਾ ਦੇਖਣ। ਪਰ ਇੱਥੇ ਸਭ ਤੋਂ ਵੱਡਾ ਸਵਾਲ ਹੈ, ਕਿਸਾਨਾਂ ਦੇ ਲਈ ਐਲਾਨ ਹੈ ਜਾਂ ਹੋਰ ਲੋਕਾਂ ਦੇ ਐਲਾਨ ਹੈ, ਪਰ ਜਿਹੜੇ ਗਰੀਬ ਲੋਕ ਨੇ, ਜਿਹੜੇ ਬੇਜ਼ਮੀਨੇ ਨੇ, ਜਿਹੜੇ ਖੇਤਾਂ ਦੇ ਵਿੱਚ ਮਜ਼ਦੂਰੀ ਕਰਕੇ ਆਪਣਾ ਘਰ-ਬਾਰ ਪੇਟ ਪਾਲਦੇ ਨੇ, ਉਹਨਾਂ ਦੇ ਲਈ ਕੀ ਐਲਾਨ ਨੇ? ਕੀ ਸਰਕਾਰਾਂ ਦੇ ਵੱਲੋਂ ਉਹਨਾਂ ਦੇ ਲਈ ਵੀ ਕੋਈ ਐਲਾਨ ਕਰਨਾ ਚਾਹੀਦਾ ਜਾਂ ਨਹੀਂ? ਇੱਕ ਸਭ ਤੋਂ ਵੱਡਾ ਸਵਾਲ ਹੈ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।
जिंदगी गुजार है, हमको इससे प्यार है, आना एक बार है।
ਨਾ ਕੱਲ੍ਹ ਦਾ ਨਾਮ ਹੈ, ਨਾ ਭਵਿੱਖ ਦਾ ਨਾਮ ਹੈ, ਜ਼ਿੰਦਗੀ ਅੱਜ ਦਾ ਨਾਮ ਹੈ।
ਚਲਦੇ ਰਹਿਣ ਦਾ ਨਾਮ ਹੀ ਜ਼ਿੰਦਗੀ ਹੈ।
ਜ਼ਿੰਦਗੀ 'ਚ ਮਿਲੀ।